ਅਨਮੋਲ ਗਗਨ ਮਾਨ, ਜੋ ਮੈਂ ਸਮਝਦਾ, ਉਹਦਾ ਵੀ ਵਿਵਾਦਾਂ ਨਾਲ ਪੂਰਾ ਨਾਤਾ ਰਿਹਾ, ਜਿਹੜਾ ਉਹਨੇ ਜਿੰਨੀ ਦੇਰ ਉਹ ਮੰਤਰੀ ਰਹੀ ਹੈ। 2.5 ਸਾਲਾਂ ਦੇ ਵਿੱਚ ਅਨਮੋਲ ਗਗਨ ਮਾਨ ਇਹ ਸ਼ੋਅ ਕਰ ਗਈ ਹੈ ਵੀ 2.5 ਸਾਲਾਂ 'ਚ ਪੈਸੇ ਲਿੱਤੇ ਜਾ ਰਹੇ ਆ। ਬਈ ਇਹਦਾ ਮਤਲਬ ਅਫਸਰਸ਼ਾਹੀ ਪੰਜਾਬ 'ਚ ਲੁੱਟ ਕਰ ਰਹੀ। ਜੇ ਅਫਸਰਸ਼ਾਹੀ ਲੁੱਟ ਕਰ ਰਹੀ ਹੈ, ਫਿਰ ਫੇਲ ਕੌਣ ਹੈ? ਫੇਲ ਤਾਂ ਨਾ ਤਾਂ ਸਾਹਿਬ ਸਿੰਘ ਨੇ ਆਇਆ ਉਹਦੇ ਵਿੱਚ ਫੇਲ, ਨਾ ਤਾਂ ਸੁਰਿੰਦਰਪਾਲ ਹੈ, ਫੇਲ ਤਾਂ ਫਿਰ ਸਰਕਾਰ ਹੈ। ਜਦੋਂ ਇੱਕ ਮਿਨਿਸਟਰ ਵੋਕਲ ਹੋਵੇ ਆ ਕੇ, ਇਹਦਾ ਮਤਲਬ ਉਹ ਸਰਕਾਰ ਨੂੰ ਹੀ ਕਟਘਰੇ 'ਚ ਖੜਾ ਕਰ ਰਿਹਾ। ਬਈ ਇਹਦਾ ਮਤਲਬ ਪੰਜਾਬ ਦੇ ਵਿੱਚ ਪੈਸਿਆਂ ਦੀ ਲੁੱਟ ਖਸੁੱਟ ਚੱਲ ਰਹੀ। ਹਰ ਪਾਰਟੀ ਦੇ ਵਿੱਚ ਨਾ ਕੁਛ ਨਾ ਕੁਛ ਐਸੇ ਲੋਕ ਹੁੰਦੇ ਨੇ ਜਿਹੜੇ ਪਾਰਟੀ ਨੂੰ ਸੰਕਟ 'ਚ ਪਾਉਂਦੇ ਆ। ਇਹ ਵੀ ਉਦਾਂ ਦਾ ਹੀ ਬਿਆਨ ਹੈ, ਇੱਕ ਦਾ ਛੱਡ ਦਿੰਦੀ ਹੈ ਹਫਤੇ ਬਾਅਦ, 10 ਦਿਨ ਬਾਅਦ, ਜਿਹਦੇ ਨਾਲ ਪੰਜਾਬ ਦੇ ਜਿਹੜੇ ਜ਼ਖਮ ਹੈ ਉਹ ਹਰੇ ਹੋ ਜਾਂਦੇ। ਮੈਂ ਤਾਂ ਜਦੋਂ ਦਿਨ ਕੰਗਣਾ ਦਾ ਹੁਣ ਬਿਆਨ ਤਾਜ਼ਾ ਆਇਆ, ਮੈਂ ਇਹੀ ਸੋਚੀ ਪਿਆ ਸੀ ਬਈ ਇਹ ਸੰਯੋਗ ਹੈ ਜਾਂ ਬੀਜੇਪੀ ਦਾ ਪ੍ਰਯੋਗ ਹੈ। ਕਿਸਾਨੀ ਅੰਦੋਲਨ 'ਚ ਲਾਸ਼ਾਂ ਲਟਕਦੀਆਂ ਦਿਖੀਆਂ, ਉੱਥੇ ਕੁੜੀਆਂ ਨਾਲ ਰੇਪ ਹੋਏ। ਉਸ ਤੋਂ ਪਹਿਲਾਂ ਉਹਨੇ ਕਿਹਾ ਇਹ ਖਾਲਿਸਤਾਨੀ ਨੇ, ਉਸ ਤੋਂ ਪਹਿਲਾਂ ਉਹਨੇ ਕਿਹਾ 100-100 ਰੁਪਏ 'ਚ ਇਹਨਾਂ ਦੀਆਂ ਬੁੜੀਆਂ ਜਿਹੜੀਆਂ ਪੰਜਾਬ ਦੀਆਂ ਉਹ ਵਿਕੀਆਂ ਨੇ। ਮੈਨੂੰ ਨਹੀਂ ਲੱਗਦਾ ਇੱਕ ਡਿਸਿਪਲਿਨਡ ਪਾਰਟੀ ਜਿਹਦੀ ਰੀੜ੍ਹ ਦੀ ਹੱਡੀ ਆਰਐਸਐਸ ਹੋਵੇ ਤੇ ਉਹ ਕੰਗਣਾ ਰਣੌਤ ਐਡਾ ਵੱਡਾ ਸਟੇਟਮੈਂਟ ਦੇ ਦੇ। ਹੁਣ ਤਾਂ ਇਹ ਇਗਨੋਰ ਨਹੀਂ ਕੀਤਾ ਜਾ ਸਕਦਾ, ਨਾ ਇਹਨੂੰ ਨਜ਼ਰਅੰਦਾਜ਼ ਕੀਤਾ ਜਾ ਸਕਦਾ ਕਿ ਇਹ ਕੰਗਣਾ ਰਣੌਤ ਦਾ ਆਪਣਾ ਬਿਆਨ ਹੋਏਗਾ। ਹੁਣ ਜੋ ਉਹ ਬੋਲੇਗੀ ਉਹ ਬੀਜੇਪੀ ਦੀ ਭਾਸ਼ਾ ਹੋਏਗੀ। ਮੈਨੂੰ ਲੱਗਦਾ ਕਿ ਇਲੈਕਸ਼ਨ ਜਦੋਂ ਕਿ ਹਰਿਆਣੇ 'ਚ ਚੋਣ ਹੋਣ ਜਾ ਰਹੀ ਹੈ, ਤਿਆਰ ਖੜੀ ਹੈ, ਭਖਿਆ ਪਿਆ, ਉਹਦੇ ਦੌਰਾਨ ਕੰਗਣਾ ਰਣੌਤ ਦੇ ਬੋਲੇ ਤੇ ਫਿਰ ਇਹ ਪ੍ਰਯੋਗ ਹੈ। ਮੈਂ ਅੱਜ ਤੁਹਾਡੇ ਪਲੇਟਫਾਰਮ ਤੇ ਕਹਿ ਕੇ ਚੱਲਾਂ, ਜਿਹੜਾ ਬੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂਗਾ ਉਹਨੇ ਬਚਣਾ, ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰੂਗਾ ਉਹਨੇ ਅੱਜ ਵੀ ਖਤਮ ਹੈ ਤੇ ਕੱਲ ਵੀ ਖਤਮ ਹੈ।
ਕੰਗਣਾ ਰਣੌਤ ਦੇ ਖਿਲਾਫ ਇੱਕ ਵਿਵਾਦ ਹੋਰ ਉੱਠ ਚੁੱਕਿਆ, ਇੱਕ ਹੋਰ ਬਿਆਨ ਸਾਹਮਣੇ ਆਇਆ, ਜਿਸ ਤੋਂ ਬਾਅਦ ਪ੍ਰਤੀਕਰਮ ਕੰਗਣਾ ਰਣੌਤ ਦੀ ਆਪਣੀ ਪਾਰਟੀ ਦਾ ਵੀ ਵੇਖਣ ਨੂੰ ਮਿਲਿਆ। ਪਹਿਲਾਂ ਪੰਜਾਬ ਦੇ ਲੀਡਰ ਹੀ ਕੁਝ ਗੱਲਾਂ ਕਰਦੇ ਪਏ ਸੀ, ਪਰ ਹੁਣ ਰਾਸ਼ਟਰ ਪੱਧਰ ਦੇ ਕੁਝ ਲੀਡਰ ਕੰਗਣਾ ਰਣੌਤ ਦੇ ਖਿਲਾਫ ਖੜਨ ਲੱਗ ਗਏ ਨੇ। ਬੀਜੇਪੀ ਦੇ ਲੀਡਰਾਂ ਨੇ ਕੰਗਣਾ ਰਣੌਤ ਦੇ ਖਿਲਾਫ ਹੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਆ ਕੇ ਇੱਕ ਵੱਖਰਾ ਟਵਿਸਟ ਆਉਂਦਾ ਔਰ ਸੋਸ਼ਲ ਮੀਡੀਆ ਦੇ ਉੱਤੇ ਹਲਕੀ ਜਿਹੀ ਤਕਰਾਰ ਵੀ ਦੇਖਣ ਨੂੰ ਮਿਲੀ ਕੰਗਣਾ ਰਣੌਤ ਅਤੇ ਉਹਨਾਂ ਲੀਡਰਾਂ ਦੇ ਵਿਚਾਲੇ, ਜਿਸ ਤੋਂ ਬਾਅਦ ਹੁਣ ਵਿਵਾਦ ਖੜਾ ਹੋਣ ਲੱਗ ਗਿਆ ਕਿ ਕੀ ਕੰਗਣਾ ਰਣੌਤ ਕੁਝ ਚੰਦ ਦਿਨਾਂ ਦੇ ਮਹਿਮਾਨ ਨੇ? ਔਰ ਦੂਜੇ ਪਾਸੇ aamaadmiparty ਦੇ ਵਿੱਚ ਵੱਡਾ ਫੇਰਬਦਲ ਹਾਲ ਹੀ ਦੇ ਵਿੱਚ ਹੋਇਆ, ਕਿਹਨਾਂ ਕਾਰਨਾਂ ਵਸ ਹੋਇਆ, ਕੀ ਕੁਝ ਉਹਦੇ ਵਿੱਚ ਮੁੱਖ ਕਾਰਨ ਰਹੇ ਨੇ, ਉਹ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਪਰ ਉਹਦੇ ਵਿੱਚੋਂ ਵੀ ਇੱਕ ਮੰਤਰੀ ਰਹੇ ਐਮਐਲਏ ਨੂੰ ਲੈ ਕੇ ਮਸਲੇ ਬਣੇ ਹੋਏ ਨੇ, ਉਹਨਾਂ ਨੂੰ ਲੈ ਕੇ ਵੀ ਅੱਜ ਗੱਲ ਕਰਾਂਗੇ। ਆਖਿਰਕਾਰ ਕੀ ਚੱਲਦਾ ਪਿਆ ਪੰਜਾਬ ਦੇ ਵਿੱਚ ਖਾਸ ਕਰਕੇ ਉਸ ਉੱਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅੱਜ ਕੰਗਣਾ ਰਣੌਤ ਤੋਂ ਸ਼ੁਰੂ ਕਰਦੇ ਹਾਂ। ਹਾਲ ਹੀ ਦੇ ਕੁਝ ਦਿਨਾਂ ਦੇ ਵਿੱਚ ਜੋ ਕੰਗਣਾ ਰਣੌਤ ਦਾ ਨਵਾਂ ਬਿਆਨ ਆਇਆ ਕਿਸਾਨਾਂ ਨੂੰ ਲੈ ਕੇ, ਉਹ ਨਾ ਸਿਰਫ ਕਿਸਾਨਾਂ ਦੇ ਵੱਲੋਂ ਵਿਰੋਧਿਆ ਗਿਆ, ਸਗੋਂ ਦੂਜੇ ਪਾਸੇ ਬੀਜੇਪੀ ਦੇ ਕੁਝ ਲੀਡਰ ਵੀ, ਖਾਸ ਕਰਕੇ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਜਿਹੜੇ ਨੇ, ਉਹ ਅੱਗੇ ਆਏ ਨੇ। ਉਹਨਾਂ ਨੇ ਵਿਰੋਧਤਾ ਕੀਤੀ, ਕਹਿੰਦੇ ਕਿ ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਉਧਰੋਂ ਵੀ ਪ੍ਰਤੀਕਰਮ ਆ ਗਏ। ਹੁਣ ਕੀ ਹੋ ਰਿਹਾ ਭਾਜਪਾ ਦੇ ਅੰਦਰ?
ਸਾਹਿਬ ਸਿੰਘ ਜੀ, ਦੇਖੋ ਕਿ ਹਰ ਪਾਰਟੀ ਦੇ ਵਿੱਚ ਨਾ ਕੁਛ ਨਾ ਕੁਛ ਐਸੇ ਲੋਕ ਹੁੰਦੇ ਨੇ ਜਿਹੜੇ ਪਾਰਟੀ ਨੂੰ ਸੰਕਟ 'ਚ ਪਾਉਂਦੇ ਆ। ਲੇਕਿਨ ਜੇ ਮੈਂ ਕਹਾਂ ਕਿ ਕਾਂਗਰਸ ਕੋਲ ਦਿਗਵਿਜੇ ਸਿੰਘ ਵੀ ਸੀਗਾ, ਜਿਹਨੇ ਪਾਰਟੀ ਨੂੰ ਲਿਆ ਕੇ ਕੋਈ ਨਾ ਕੋਈ ਇਦਾਂ ਦਾ ਬਿਆਨ ਦੇਣਾ, ਪੂਰੇ ਦੇਸ਼ 'ਚ ਹੋ ਹੱਲਾ ਮੱਚ ਜਾਂਦਾ। ਤੇ ਮੈਂ ਸਮਝਦਾ ਕਿ ਦਿਗਵਿਜੇ ਸਿੰਘ ਦੀ ਕਾਪੀ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਕੋਲ ਕੰਗਣਾ ਰਣੌਤ ਹੈ। ਇਹ ਵੀ ਉੱਦਾਂ ਦਾ ਹੀ ਬਿਆਨ ਇੱਕ ਦਾ ਛੱਡ ਦਿੰਦੀ ਹੈ ਹਫਤੇ ਬਾਅਦ, 10 ਦਿਨ ਬਾਅਦ, ਜਿਹਦੇ ਨਾਲ ਪੰਜਾਬ ਦੇ ਜਿਹੜੇ ਜ਼ਖਮ ਹੈ ਉਹ ਹਰੇ ਹੋ ਜਾਂਦੇ ਆ। ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਮੈਂ ਤਾਂ ਜਦੋਂ ਦਿਨ ਕੰਗਣਾ ਦਾ ਹੁਣ ਬਿਆਨ ਤਾਜ਼ਾ ਆਇਆ, ਮੈਂ ਇਹੀ ਸੋਚੀ ਪਿਆ ਸੀ ਬਈ ਇਹ ਸੰਯੋਗ ਹੈ ਜਾਂ ਬੀਜੇਪੀ ਦਾ ਪ੍ਰਯੋਗ ਹੈ, ਕਿਉਂਕਿ ਬੀਜੇਪੀ ਨੇ ਵੀ ਜਿਹੜਾ ਨਾ ਕੋਈ ਹਜੇ ਕੰਗਣਾ ਰਣੌਤ ਤੇ ਸਖਤ ਐਕਸ਼ਨ ਨਹੀਂ ਲਿੱਤਾ। ਜੇ ਉਹਦੀ ਪਹਿਲੀ ਟਿੱਪਣੀ ਜਿਹੜੀ ਉਹਨੇ ਕਿਹਾ ਸੀ, ਲਾਸ਼ਾਂ ਜਿਹੜੀਆਂ ਉੱਥੇ ਕਿਸਾਨੀ ਅੰਦੋਲਨ 'ਚ ਲਾਸ਼ਾਂ ਲਟਕਦੀਆਂ ਦਿਖੀਆਂ, ਉੱਥੇ ਕੁੜੀਆਂ ਨਾਲ ਰੇਪ ਹੋਏ, ਉਸ ਤੋਂ ਪਹਿਲਾਂ ਉਹਨੇ ਕਿਹਾ ਇਹ ਖਾਲਿਸਤਾਨੀ ਨੇ, ਉਸ ਤੋਂ ਪਹਿਲਾਂ ਉਹਨੇ ਕਿਹਾ 100-100 ਰੁਪਏ 'ਚ ਇਹਨਾਂ ਦੀਆਂ ਬੁੜੀਆਂ ਜਿਹੜੀਆਂ ਪੰਜਾਬ ਦੀਆਂ ਉਹ ਵਿਕੀਆਂ ਨੇ। ਮੈਨੂੰ ਜੇ ਲੱਗਦਾ ਕਿ ਬੀਜੇਪੀ ਨੇ ਉਹਦੇ ਉੱਤੇ ਸਖਤੀ ਨਾਲ ਕਾਰਵਾਈ ਕੀਤੀ ਹੁੰਦੀ ਤੇ ਇਹ ਜਿਹੜਾ ਬਿਆਨ ਕਿ ਕਿਸਾਨੀ ਕਾਨੂੰਨ ਜਿਹੜੇ ਆ ਵਾਪਸ ਲਿਆਣੇ ਚਾਹੀਦੇ ਆ, ਉਹ ਦੁਬਾਰਾ ਲਾਗੂ, ਇਹ ਉਹਨੇ ਬਿਆਨ ਦੇਣਾ ਨਹੀਂ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਬੀਜੇਪੀ ਨੇ ਪ੍ਰਯੋਗ ਕੀਤਾ, ਕਿਉਂਕਿ ਹਰਿਆਣੇ ਦੀਆਂ ਚੋਣਾਂ ਸਿਰ ਤੇ ਨੇ। ਔਰ ਜਿਵੇਂ ਹੁਣ ਕੱਲ ਮੈਂ ਦੇਖ ਰਿਹਾ ਸੀ, ਮਨੋਹਰ ਲਾਲ ਖੱਟਰ ਜੀ ਜਿਹੜੇ ਕੇਂਦਰ ਦੇ ਵਜ਼ੀਰ ਨੇ ਔਰ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਕੱਲ ਇੱਕ ਭਾਸ਼ਣ ਦੇ ਵਿੱਚ ਉਹ ਕਹਿ ਰਹੇ ਸੀ ਕਿ देखो, ये शंभू बॉर्डर पे बैठे हुए हैं, ठीक है ना, हमने इनको आगे नहीं जाने दिया। ये कहता किसान नहीं है, ये किसानों का मुखौटा पहन के कुछ और ही लोग हैं। ਮਤਲਬ ਉਹ ਵੀ ਉਹਨਾਂ ਨੇ ਜਿਹੜਾ ਨਾ ਦੁਖਦੀ ਰਗ ਜਿਹੜੀ ਪੰਜਾਬ ਦੀ ਆ, ਉਹਦੇ ਉੱਤੇ ਨਮਕ ਫਿਰ ਛਿੜਕਿਆ ਜਾਂ ਆਪਾਂ ਦੁਖਦੀ ਰਗ ਨਸ ਨੂੰ ਦਬਾਇਆ। ਹਾਲਾਂਕਿ ਮੈਂ ਇਹ ਸੋਚਦਾ ਰੋਹਤਕ ਹੈ, ਕੁਰੂਕਸ਼ੇਤਰ ਹੈ, ਪਾਣੀਪਤ ਹੈ, ਜੇ ਉਧਰੋਂ ਯਮੁਨਾ ਨਗਰ ਦੇ ਆਸ-ਪਾਸ ਸਾਰੀ ਬੈਲਟ ਨੂੰ ਕਵਰ ਕਰ ਲਈਏ ਤੇ ਇਹ ਤਾਂ ਕਿਸਾਨੀ ਬੈਲਟ ਹੈ। ਕਿਉਂਕਿ ਚਲੋ ਜਿਹੜੀ ਐਨਸੀਆਰ ਨਾਲ ਇਲਾਕੇ ਲੱਗ ਗਏ, ਉਹਨਾਂ ਦਾ ਤਾਂ ਕਿਸਾਨੀ ਘਟ ਗਿਆ, ਉੱਥੇ ਜ਼ਿਆਦਾ ਕਮਰਸ਼ੀਅਲਾਈਜੇਸ਼ਨ ਹੋ ਗਈ, ਲੇਕਿਨ ਬਾਕੀ ਤਾਂ ਕਿਸਾਨੀ ਹੈ। ਜਾਂ ਫਿਰ ਇਹਨਾਂ ਨੇ ਕਿਹਾ ਕਿ ਆਪਾਂ ਇਹਨਾਂ ਨੂੰ ਰਗ ਨੂੰ ਛੇੜੀਏ, ਦਬਦੀ ਰਗ ਨੱਪੀਏ ਤੇ ਦੇਖੀਏ ਵੀ ਇਹ 'ਚ ਪੋਲਰਾਈਜੇਸ਼ਨ ਸ਼ਹਿਰੀ ਵਰਗ ਦੀ ਕਿੰਨੀ ਹੁੰਦੀ ਆ, ਸ਼ਹਿਰੀ ਖੇਤਰ ਦੇ ਲੋਕ ਜਿਹੜੇ ਆ ਉਹ ਕਿੰਨਾ ਕੁ ਪੋਲਰਾਈਜ਼ ਹੁੰਦੇ ਆ, ਕਿੰਨਾ ਕੁ ਫਾਰਮਰ ਦੇ ਅਗੇਂਸਟ ਆਵਾਜ਼ ਆਉਂਦੀ ਹੈ। ਲੇਕਿਨ ਜਦੋਂ ਉਹਨਾਂ ਨੇ ਦੇਖਿਆ ਕਿ ਨਹੀਂ, ਇਹ ਤਾਂ ਉਲਟਾ ਪ੍ਰਯੋਗ ਸਾਨੂੰ ਉਲਟਾ ਪੈ ਗਿਆ, ਤੇ ਉਹਨਾਂ ਨੇ ਜਿਹੜਾ ਕੰਗਣਾ ਨੂੰ ਫਿਰ ਉਹਦੇ ਜਿਹੜੇ ਆ ਉਹਨੇ ਆਪਣੇ ਬਿਆਨ ਵਾਪਸ ਲਏ ਤੇ ਮਾਫੀ ਮੰਗੀ। ਅਦਰਵਾਈਜ਼ ਜਿੰਨੇ ਵਿਵਾਦਿਤ ਬਿਆਨ ਕੰਗਣਾ ਰਣੌਤ ਵੱਲੋਂ ਲਗਾਤਾਰ ਦਿੱਤੇ ਗਏ ਆ, ਜੇ ਮੈਨੂੰ ਨਹੀਂ ਲੱਗਦਾ ਇੱਕ ਡਿਸਿਪਲਿਨਡ ਪਾਰਟੀ ਜਿਹਦੀ ਰੀੜ੍ਹ ਦੀ ਹੱਡੀ ਆਰਐਸਐਸ ਹੋਵੇ, ਜਿਹੜੀ ਆਰਐਸਐਸ ਇੱਕ ਅੱਖ ਦਾ ਇਸ਼ਾਰਾ ਕਰੇ ਤੇ ਪੂਰੀ ਹਕੂਮਤ ਬੈਠ ਜੇ, ਤੇ ਉਹ ਕੰਗਣਾ ਰਣੌਤ ਐਡਾ ਵੱਡਾ ਸਟੇਟਮੈਂਟ ਦੇ ਦੇ, ਉਹ ਡਿਸਿਪਲਿਨ ਪਾਰਟੀ ਦੇ ਵਿੱਚੋਂ ਇੱਕ ਮੈਂਬਰ ਪਾਰਲੀਮੈਂਟ, ਚਲੋ ਅੱਗੇ ਕੰਗਣਾ ਰਣੌਤ ਕੁਝ ਬੋਲੀ ਜਾਵੇ, ਉਹ ਕਹਿੰਦੇ ਸੀ ਸਾਡਾ ਕੀ ਲੈਣਾ ਦੇਣਾ ਇਹਦੇ ਨਾਲ, ਠੀਕ ਹੈ ਨਾ, ਅੱਗੇ ਚੱਲ ਜਾਂਦਾ ਸੀ। ਲੇਕਿਨ ਹੁਣ ਉਹ ਮੈਂਬਰ ਪਾਰਲੀਮੈਂਟ ਹੈ, ਮੰਡੀ ਤੋਂ ਜਿੱਤੀ ਹੋਈ ਲੋਕ ਸਭਾ ਦੀ ਸੰਸਦ ਹੈ, ਔਰ ਭਾਰਤੀ ਜਨਤਾ ਪਾਰਟੀ ਦੀ ਉਹ ਮੈਂਬਰ ਹੈ। ਹੁਣ ਤਾਂ ਇਹ ਇਗਨੋਰ ਨਹੀਂ ਕੀਤਾ ਜਾ ਸਕਦਾ, ਨਾ ਇਹਨੂੰ ਨਜ਼ਰਅੰਦਾਜ਼ ਕੀਤਾ ਜਾ ਸਕਦਾ ਕਿ ਇਹ ਕੰਗਣਾ ਰਣੌਤ ਦਾ ਆਪਣਾ ਬਿਆਨ ਹੋਏਗਾ। ਹੁਣ ਜੋ ਉਹ ਬੋਲੇਗੀ, ਉਹ ਬੀਜੇਪੀ ਦੀ ਭਾਸ਼ਾ ਹੋਏ।
ਡਾਕਟਰ ਸਾਹਿਬ, ਇੱਕ ਨਾ ਬੜਾ ਪ੍ਰਸਿੱਧ ਗਾਣਾ ਸੀ ਸੁਰਜੀਤ ਬੰਦਰਖੀਆ ਦਾ, "ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ", ਇਹ ਉਹੀ ਚੀਜ਼ ਤਾਂ ਨਹੀਂ ਚੱਲਦੀ ਕਿਤੇ?
ਮੈਨੂੰ ਲੱਗਦਾ ਹੈ ਕਿ ਕਿਉਂਕਿ ਇਹ ਪ੍ਰਯੋਗ ਹੋ ਰਹੇ ਨੇ, ਮੈਂ ਲੱਗਦਾ ਸੰਯੋਗ ਨਹੀਂ ਹੈਗਾ, ਕਿਉਂਕਿ ਬੀਜੇਪੀ 'ਚ ਪੋਸੀਬਲ ਹੀ ਨਹੀਂ ਹੈਗਾ ਯਾਰ।
ਜਿਹੜੇ ਬਿਆਨਾਂ ਨੂੰ
ਬੀਜੇਪੀ 'ਚ ਯਾਰ ਸੁਣੋ, ਬੀਜੇਪੀ 'ਚ ਕਿੰਨਾ ਡਿਸਪਲਿਨ ਹੈ। ਨਿਤਿਨ ਗਡਕਰੀ ਭਾਵੇਂ ਪਰੇਸ਼ਾਨ ਹੋਣ, ਕਦੀ ਪਾਰਟੀ ਪਲੇਟਫਾਰਮ ਤੋਂ ਬਾਹਰ ਉਹ ਆ ਕੇ ਕੋਈ ਗੱਲ ਨਹੀਂ ਕਰਦੇ। ਪਾਰਟੀ ਦੇ ਅੰਦਰ ਯੋਗੀ ਆਦਿੱਤਿਆਨਾਥ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ, ਜਿੰਨੇ ਮਰਜ਼ੀ ਉਹ ਪਰੇਸ਼ਾਨ ਹੋ ਜਾਣ, ਪਰ ਬਾਹਰ ਆ ਕੇ ਉਹ ਕੁਝ ਨਹੀਂ ਬੋਲਦੇ। ਪਾਰਟੀ ਦੇ ਅੰਦਰ ਰਾਜਨਾਥ ਸਿੰਘ, ਪਾਰਟੀ ਦੇ ਅੰਦਰ ਸ਼ਾਂਤਾ ਕੁਮਾਰ, ਪਾਰਟੀ ਦੇ ਅੰਦਰ ਅਵਿਨਾਸ਼ ਰਾਏ ਖੰਨਾ, ਬਥੇਰੇ ਲੀਡਰ ਨੇ ਜਿਹੜੇ ਪਰੇਸ਼ਾਨ ਹੋਣਗੇ, ਲੇਕਿਨ ਉਹ ਬਾਹਰ ਆ ਕੇ ਨਹੀਂ ਬੋਲਦੇ। ਇਹ ਅਗਰ ਬੋਲੇ ਆ ਤੇ ਮੈਂ ਇਹ ਕਹੂੰਗਾ ਪ੍ਰਯੋਗ ਹੈ ਇਹ ਬੀਜੇਪੀ ਦਾ। ਦੇਖੋ ਨਾ ਤੁਸੀਂ, ਹੁਣ ਜੇ ਬੋਲੇ ਆ, ਜਿੱਦਣ ਇਹਨੇ ਕਾਨੂੰਨ ਤੇ ਬੋਲਿਆ, ਸੇਮ ਡੇ ਜਾਖੜ ਨੂੰ ਖੜੇ ਹੋ ਜਾਣਾ ਚਾਹੀਦਾ ਸੀ ਪੰਜਾਬ 'ਚ, ਬਈ ਇਹ ਕੰਗਣਾ ਰਣੌਤ ਦੀ ਹਿੰਮਤ ਕਿੱਦਾਂ ਪੈ ਗਈ? ਕਿਉਂਕਿ ਜਾਖੜ ਨੇ ਤਾਂ ਉਸ ਐਜੀਟੇਸ਼ਨ ਨੂੰ ਲੀਡ ਕੀਤਾ। ਸੁਣੀ ਹਰਜੀਤ ਗਰੇਵਾਲ ਖੜੇ ਹੋਏ ਆ, ਸੁਖਮਿੰਦਰ ਸਿੰਘ ਗਰੇਵਾਲ ਖੜਾ ਹੋਇਆ, ਇਹ ਪੰਜਾਬ ਦੇ ਲਈ ਖੜੇ ਹੋਏ ਨੇ, ਇਹ ਕਿਸਾਨਾਂ ਦੇ ਅਗੇਂਸਟ।
ਆਇਰਨੀ ਹੈ ਕਿ ਹਰਜੀਤ ਗਰੇਵਾਲ ਖੜੇ ਹੋਏ।
ਲੇਕਿਨ ਗੱਲ ਇਹ ਹੈ ਕਿ ਜਿਹੜੀ ਆਫੀਸ਼ੀਅਲ ਲੀਡਰਸ਼ਿਪ ਹੈ, ਜਿਹਨੂੰ ਅਸੀਂ ਕਹਿੰਦੇ ਆ ਬਈ ਜਿਹਨਾਂ ਦੇ ਉੱਤੇ ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਖੜਾ ਕਰਨ ਦੀ, ਉਹਦੇ ਮੁੱਦਿਆਂ ਤੇ ਬੋਲਣ ਦੇ, ਉਹ ਨਾ ਤਾਂ ਜਾਖੜ ਬੋਲਿਆ, ਨਾ ਮੈਨੂੰ ਲੱਗਦਾ ਕੋਈ ਹੋਰ ਲੀਡਰ ਬੋਲਿਆ। ਤੇ ਇਸ ਕਰਕੇ ਇੱਕ ਪ੍ਰਯੋਗ ਵੀ ਮੈਨੂੰ ਸਮਝ ਸਕਦਾ, ਕਿਉਂਕਿ ਜੇ ਸੰਯੋਗ ਹੁੰਦਾ ਫਿਰ ਜਿਹੜੀ ਪੰਜਾਬ ਦੀ ਇਕਾਈ ਹੈ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਨੇ ਡਾਂਗਾਂ ਚੁੱਕ ਲੈਣੀਆਂ ਸੀਗੀਆਂ। ਲੇਕਿਨ ਇਹ ਕੋਈ ਨਹੀਂ ਬੋਲਿਆ, ਇਹਦਾ ਮਤਲਬ ਕਿਤੇ ਨਾ ਕਿਤੇ ਪਾਰਟੀ ਨੇ ਇੱਕ ਟੈਸਟ ਹੁੰਦਾ ਨਾ, ਜਦੋਂ ਪੈਨਸਲਿਨ ਦਾ ਟੀਕਾ ਪੁਰਾਣੇ ਟਾਈਮ ਤੇ ਲਾਉਂਦੇ ਸੀ, ਹੁਣ ਤਾਂ ਚਲੋ ਪੈਨਸਲਿਨ ਦੇ ਟੀਕੇ ਨਹੀਂ ਲੱਗਦੇ, ਉਹ ਪਹਿਲਾਂ ਬਾਂਹ ਫੜਦਾ ਸੀ ਡਾਕਟਰ, ਉਹ ਇੰਨਾ ਕੁ ਨਾ ਪਹਿਲਾਂ ਪੈਨਸਲਿਨ ਲਾਉਂਦੇ ਸੀ ਤੇ ਉਹਨੂੰ ਕਹਿੰਦੇ ਸੀ, "ਕਾਕਾ, 15 ਮਿੰਟ ਉੱਥੇ ਬਹਿ ਜਾ।" ਹੋਰ ਤਾਂ ਕੋਈ ਐਂਟੀਬਾਇਓਟਿਕ ਇੰਨੀ ਹੁੰਦੀ ਨਹੀਂ ਸੀ ਕਾਮਯਾਬ। ਤੇ ਉਹ ਜਦੋਂ ਪੈਨਸਲਿਨ ਦਾ ਟੀਕਾ 15 ਮਿੰਟ ਉਹ ਨਾ ਉੱਥੇ ਉਂਗਲ ਐ ਗੋਲਾ ਲਾ ਦਿੰਦੇ ਸੀ ਪੈਨ ਨਾਲ ਟੀਕਾ ਲਾ ਕੇ, ਉਹ ਕਹਿੰਦੇ, "15 ਮਿੰਟ ਬਹਿ ਜਾ।" ਉਹ 15 ਮਿੰਟ ਬਾਅਦ ਜਦੋਂ ਆਉਂਦਾ ਸੀ, ਉਹ ਦੇਖਦਾ ਸੀ ਡਾਕਟਰ ਇਹ ਲਾਲ ਹੋਇਆ ਕਿ ਨਹੀਂ ਹੋਇਆ। ਉਹ ਕਹਿੰਦਾ, "ਨਹੀਂ ਲਾਲ ਹੋਇਆ, ਇਹਦਾ ਮਤਲਬ ਇਹਨੂੰ ਹੁਣ ਟੀਕਾ ਲਾ ਦਿਓ।" ਤੇ ਜੇ ਲਾਲ ਹੋਵੇ, "ਨਹੀਂ ਨਹੀਂ, ਇਹਨੂੰ ਪੈਨਸਲਿਨ ਦਾ ਟੀਕਾ ਨਹੀਂ ਲਾਣਾ।" ਮੈਨੂੰ ਲੱਗਦਾ ਕਿ ਇਲੈਕਸ਼ਨ ਜਦੋਂ ਕਿ ਹਰਿਆਣੇ 'ਚ ਚੋਣ ਹੋਣ ਜਾ ਰਹੀ ਹੈ, ਤਿਆਰ ਖੜੀ ਹੈ, ਭਖਿਆ ਪਿਆ, ਉਹਦੇ ਦੌਰਾਨ ਕੰਗਣਾ ਰਣੌਤ ਤੇ ਬੋਲੇ ਤੇ ਫਿਰ ਇਹ ਪ੍ਰਯੋਗ ਹੈ, ਮੈਨੂੰ ਲੱਗਦਾ ਪ੍ਰਯੋਗ ਹੈ।
ਜੇ ਪ੍ਰਯੋਗ ਹੈਗਾ, ਫਿਰ ਸ਼ਰੇਆਮ ਨੈਸ਼ਨਲ ਲੈਵਲ ਤੇ ਇਹਨਾਂ ਬਿਆਨਾਂ ਨੂੰ ਡਿਸਓਨ ਕਿਉਂ ਕਰਦੀ ਪਈ ਹੈ ਭਾਜਪਾ?
ਨਹੀਂ, ਉਹਦਾ ਰਿਜ਼ਲਟ ਉਲਟਾ ਦਿਖਿਆ ਨਾ ਫਿਰ। ਉੱਥੇ ਲੱਗਿਆ ਕਿ ਹਰਿਆਣੇ 'ਚ ਤਾਂ ਉਹਦਾ ਹੋਰ ਉਲਟਾ ਦਿਖ ਰਿਹਾ।
ਉੱਥੇ ਮਾਮਲਾ ਸਾਂਭ ਲਿਆ।
ਮਾਮਲਾ ਸਾਂਭਿਆ ਗਿਆ ਨਾ ਫਿਰ। ਜੇ ਉਹਦਾ ਰਿਜ਼ਲਟ ਪੋਜ਼ਿਟਿਵ ਆ ਜਾਂਦਾ, ਉੱਥੇ ਵਪਾਰੀ ਵਰਗ ਜਾਂ ਹੋਰ ਵਰਗ ਖੜਾ ਹੋ ਜਾਂਦਾ, ਸ਼ਹਿਰੀ ਵਰਗ, ਨਹੀਂ ਜੀ ਬਿਲਕੁਲ ਠੀਕ ਹੈ, ਕਮਰਸ਼ੀਅਲਾਈਜੇਸ਼ਨ ਦਾ ਦੌਰ ਹੈ, ਇਹ ਇੰਡਸਟਰੀ ਤੇ ਕਮਰਸ ਲਈ ਇਹ ਤਿੰਨ ਬਿੱਲ ਚੰਗੇ ਨੇ, ਤੇ ਫਿਰ ਉਹਨਾਂ ਨੇ ਕਹਿਣਾ ਠੀਕ ਹੈ ਯਾਰ। ਲੇਕਿਨ ਦੇਖੋ ਨਾ, ਹੁਣ ਹਰਿਆਣਾ ਜਿਹੜਾ ਵਾ, ਜੇ ਤੁਸੀਂ ਕਹੋ ਨਾ ਹਰਿਆਣਾ, ਹਰਿਆਣਾ ਪੂਰਾ ਉਹਦਾ ਖੇਤੀ ਦੇ ਆਧਾਰਿਤ ਨਹੀਂ ਰਿਹਾ। ਹਰਿਆਣਾ ਦੇ ਵਿੱਚੋਂ ਪੰਚਕੂਲਾ, ਪੂਰਾ ਜਿਹੜਾ ਉਹ ਕਾਰਪੋਰੇਟ ਹੈ। ਜੇ ਹਰਿਆਣੇ 'ਚੋਂ ਗੁੜਗਾਵਾਂ ਕਹੀਏ ਤੇ ਉਹਦੇ ਵਰਗਾ ਤਾਂ ਮੈਨੂੰ ਲੱਗਦਾ ਕਿ ਹਿੰਦੁਸਤਾਨ 'ਚ ਹੋਰ ਕੋਈ ਸਿਟੀ ਨਹੀਂ ਬੰਗਲੌਰ ਤੋਂ ਬਾਅਦ। ਉਹ ਟੋਟਲ ਕਾਰਪੋਰੇਟ ਆ, ਉੱਥੇ ਫਾਰਮਰ ਲਾ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਉੱਥੇ ਬਿਆਨ ਜਿਹੜਾ ਉਹਨਾਂ ਦਾ ਕੰਗਣਾ ਰਣੌਤ ਦਾ ਫਿੱਟ ਕਰਦਾ, ਪੰਚਕੂਲੇ ਉਹਦਾ ਬਿਆਨ ਫਿੱਟ ਹੁੰਦਾ ਆ ਕੇ, ਸੋਨੀਪਤ ਉਹਦਾ ਸ਼ਹਿਰੀ ਖੇਤਰ 'ਚ, ਪਾਣੀਪਤ ਸ਼ਹਿਰੀ ਖੇਤਰ 'ਚ, ਅੰਬਾਲੇ 'ਚ ਖਾਸ ਕਰਕੇ ਸ਼ਹਿਰੀ ਖੇਤਰ ਦੇ ਵਿੱਚ, ਅੰਬਾਲਾ ਕੈਂਟ ਦੇ ਵਿੱਚ ਕੰਗਣਾ ਰਣੌਤ ਦਾ ਬਿਆਨ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ। ਉਹਨਾਂ ਨੇ ਦੇਖਿਆ ਵੀ ਇਹਦੇ ਨਾਲ ਵੋਟ ਕਿੰਨਾ ਕੁ ਡਿਵਰਟ ਹੁੰਦਾ। ਇਹ ਪ੍ਰਯੋਗ ਹੁੰਦੇ ਆ, ਭਾਰਤੀ ਜਨਤਾ ਪਾਰਟੀ ਨੇ ਕੀਤਾ, ਲੇਕਿਨ ਬਾਅਦ ਦੇ ਵਿੱਚ ਉਹਨੂੰ ਜਦੋਂ ਲੱਗਿਆ ਕਿ ਜਿੰਨਾ ਹੁਲਾਰਾ ਇਹਨੂੰ ਮਿਲਣਾ ਚਾਹੀਦਾ ਸੀਗਾ, ਟੈਸਟ ਡੋਜ਼ ਕਰਕੇ ਦੇਖਿਓ, ਮਿਲਿਆ ਨਹੀਂ ਉਹਨਾਂ।
ਅੱਛਾ, ਹਰਜੀਤ ਗਰੇਵਾਲ ਵੀ ਡਾਕਟਰ ਸਾਹਿਬ ਇਸੇ ਤਰ੍ਹਾਂ ਦੇਖਦੇ ਹੋ ਤੁਸੀਂ, ਉਹ ਵੀ ਬਸ ਕਵਰ ਹੀ ਕਰਦੇ ਪਏ ਆ ਜਾਂ ਮਤਲਬ ਉਹਨਾਂ ਦੇ ਬਿਆਨਾਂ 'ਚ ਵਜ਼ਨ ਹੈ?
ਦੇਖੋ, ਪੰਜਾਬ ਦੇ ਗੱਲ ਜਿਹੜਾ ਕਰੂਗਾ ਉਹਨੇ ਬਚਣਾ। ਮੈਂ ਅੱਜ ਤੁਹਾਡੇ ਪਲੇਟਫਾਰਮ ਤੇ ਕਹਿ ਕੇ ਚੱਲਾਂ, ਜਿਹੜਾ ਬੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂਗਾ ਉਹਨੇ ਬਚਣਾ, ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰੂਗਾ ਉਹਨੇ ਅੱਜ ਵੀ ਖਤਮ ਹੈ ਤੇ ਕੱਲ੍ਹ ਵੀ ਖਤਮ ਹੈ। ਕਿਉਂਕਿ ਹੁਣ ਪੰਜਾਬ ਦੇ ਨਾ ਲੋਕ ਨਿਰਾਸ਼ ਤੇ ਹਤਾਸ਼ ਹੋ ਚੁੱਕੇ ਆ। ਮੈਂ ਬਹੁਤੇ ਲੋਕਾਂ ਨੂੰ ਪਿਛਲੇ 7, 8, 10 ਦਿਨਾਂ 'ਚ ਪਬਲਿਕ ਮੈਂ ਜ਼ਿਆਦਾ ਘੁੰਮਿਆ ਔਰ ਹਮੇਸ਼ਾ ਕਿਸੇ ਦੇ ਚਿਹਰੇ ਤੇ ਖੁਸ਼ੀ ਨਹੀਂ ਨਜ਼ਰ ਆਉਂਦੀ। ਤੁਸੀਂ ਦੇਖੋ, ਤੁਹਾਨੂੰ ਕੋਈ ਹੱਸਦਾ ਨਹੀਂ ਮਿਲਦਾ, ਕੋਈ ਦਿਲ ਦੀਆਂ ਗੱਲਾਂ ਕਰਦਾ ਨਹੀਂ ਮਿਲਦਾ, ਕਿਉਂਕਿ ਪੰਜਾਬ ਬੁੱਝਿਆ ਪਿਆ ਇਸ ਟਾਈਮ। ਔਰ ਇਹ ਪੰਜਾਬ ਦੇ ਵਿੱਚੋਂ ਜਿਹੜਾ ਲੋਕਾਂ ਨੂੰ ਹੁਣ ਕੋਈ ਨਜ਼ਰ ਨਹੀਂ ਆਉਂਦਾ ਪਿਆ। ਤੇ ਲੇਕਿਨ ਜਿਹੜਾ ਹੁਣ ਲੋਕ ਪੰਜਾਬ ਦੇ ਮੁੱਦਿਆਂ ਦੀ ਅੱਜ ਤੋਂ ਗੱਲ ਕਰੇਗਾ ਜਾਂ ਹੁਣ ਗੱਲ ਕਰ ਰਿਹਾ, ਉਹਨੇ ਕਾਮਯਾਬ ਹੋਣਾ, ਚਾਹੇ ਉਹ ਚਰਨਜੀਤ ਚੰਨੀ ਹੋਵੇ, ਚਾਹੇ ਉਹ ਸੁਨੀਲ ਜਾਖੜ ਹੋਵੇ ਤੇ ਚਾਹੇ ਉਹ ਕੋਈ ਹੋਵੇ। ਦੇਖੋ, ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੇ ਲੋਕਾਂ ਨੇ ਇਸ ਕਰਕੇ ਲਾਈਕ ਕੀਤਾ, ਇਸ ਵਾਰ ਦੋ ਵਾਰ ਸਰਕਾਰ ਬਣਾਈ, ਉਹ ਪੰਜਾਬ ਦੇ ਪਾਣੀ ਲਈ ਖੜਾ ਹੋ ਗਿਆ। ਉਹਨਾਂ ਨੇ ਵਾਟਰ ਟਰਮੀਨੇਸ਼ਨ ਜਿਹੜਾ ਬਿੱਲ ਹੈ ਉਹ ਵਿਧਾਨ ਸਭਾ 'ਚ ਲਿਆ ਕੇ ਉਹਨੂੰ ਰੱਦ ਕਰਤਾ, ਬਈ ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਨਹੀਂ ਦੇਣਾ। ਉਹਨੇ ਪੰਜਾਬ ਦੀ ਗੱਲ ਕੀਤੀ, ਪੰਜਾਬ ਖੜਾ ਹੋ ਗਿਆ ਉਹਦੇ ਨਾਲ। ਜੇ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਲੋਕ ਵਿਧਾਨ ਸਭਾ ਦੀ ਚੋਣ ਮਤਲਬ ਸਰਕਾਰ ਨਹੀਂ ਬਣ ਸਕੀ, ਤੇ ਤੁਸੀਂ ਉਹਦਾ ਮਾਰਜਨ ਆਫ ਵੋਟ ਦੇਖੋ। ਮਾਰਜਨ ਆਫ ਵੋਟ ਇੱਕ ਵਾਰੀ 1.5% ਤੇ ਨਹੀਂ ਬਣੀ, ਇੱਕ ਵਾਰੀ 2, 2.5, 3% ਤੇ ਨਹੀਂ ਬਣੀ, ਮਤਲਬ ਨੈਕ ਟੂ ਨੈਕ ਫਾਈਟ ਗਈ ਉਹਦੀ। ਕਿਉਂ ਗਈ? ਉਹਨੂੰ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਇਹ ਪੰਜਾਬ, ਜਿੱਦਣ ਉਹਨੇ ਪੰਜਾਬ ਦੀ ਗੱਲ ਕਰਨੀ ਬੰਦ ਕਰਤੀ, ਲੋਕਾਂ ਨੇ ਉਹਨੂੰ ਖਤਮ ਕਰਤਾ, ਲੋਕਾਂ ਨੇ ਉਹਨੂੰ ਖਤਮ ਕਰਤਾ। ਭਗਵੰਤ ਮਾਨ, aamaadmiparty ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੀ ਸੀ। ਭਗਵੰਤ ਮਾਨ ਜੀ ਹੀ ਰੌਲਾ ਪਾਉਂਦੇ ਸੀ ਕਿ ਉਹ ਇਹ ਰੋਕੋ, ਜਿਹੜਾ ਐਮਐਲਏ ਇਲਾਕੇ ਚ ਆਉਂਦਾ, ਇਹਦੀ ਗੱਡੀ ਨੂੰ ਘੇਰ ਲਓ, ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਨੂੰ ਆਹ ਗੱਲ ਪੁੱਛੋ, ਹੁਣ ਆਹ ਗੱਲ ਪੁੱਛੋ ਇਹਨਾਂ ਨੂੰ। ਲੋਕਾਂ ਨੇ ਕੀ ਕੀਤਾ, ਪਿੰਡਾਂ ਦੇ ਵਿੱਚ ਜਿਹੜੇ ਐਮਐਲਏ ਜਾਂਦੇ ਸੀ, ਕੋਈ ਭਾਵੇਂ ਕੁਲਵੀਰ ਜੀਰਾ ਚਲਾ ਗਿਆ, ਮਨਪ੍ਰੀਤ, ਇਹਨਾਂ ਦੀਆਂ ਗੱਡੀਆਂ ਰੋਕਣੀਆਂ ਸ਼ੁਰੂ ਕਰਤੀਆਂ ਲੋਕਾਂ ਨੇ, ਸਵਾਲ ਪੁੱਛਣੇ ਸ਼ੁਰੂ ਕਰਤੇ ਰੇਤਾਂ ਤੇ, ਬਜਰੀ ਤੇ, ਲੋਕਾਂ ਨੂੰ ਖੜੇ ਕਰਤਾ ਪੰਜਾਬ ਦੇ ਮੁੱਦਿਆਂ ਤੇ ਜੀ। ਪੰਜਾਬ ਦੀ ਬੇਅਦਬੀ ਦੇ ਉੱਤੇ kejriwal ਜੀ ਬੋਲ ਕੇ ਗਏ, ਪੰਜਾਬ ਦੇ ਡਰੱਗ ਦੇ ਇਸ਼ੂ ਦੇ ਉੱਤੇ ਬੋਲ ਕੇ ਗਏ, ਲੋਕਾਂ ਨੇ ਪਸੰਦ ਕੀਤਾ। ਪੰਜਾਬ ਦੇ ਖੇਤੀ ਤੇ ਬੋਲ ਕੇ ਗਏ, ਲੋਕਾਂ ਨੇ ਪਸੰਦ ਕੀਤਾ, ਲੋਕਾਂ ਨੇ ਮੈਂਡੇਟ ਦਿੱਤਾ, 92 ਸੀਟਾਂ ਜਿਹੜੀਆਂ 117 ਚੋਂ ਇਹਨਾਂ ਨੂੰ ਦਿੱਤੀਆਂ। ਲੇਕਿਨ ਜਿੱਦਾਂ ਜਿੱਦਾਂ ਪੰਜਾਬ ਦੇ ਮੁੱਦਿਆਂ ਤੋਂ ਇਹ ਗਾਇਬ ਹੁੰਦੇ ਘਟਦੇ ਗਏ, ਦੇਖੋ 13 ਲੋਕ ਸਭਾ ਸੀਟਾਂ ਤੋਂ 3 ਜਿੱਤੀਆਂ, ਠੀਕ ਹੈ ਨਾ? ਤੇ ਤੁਸੀਂ ਇਹ ਦੇਖੋ, ਤੇ ਜੇ ਉਹ 3 ਸੀਟਾਂ ਨੂੰ ਵੀ ਆਪਾਂ ਸਰਵੇ ਕਰੀਏ ਤੇ 33 34 ਮੇਰਾ ਖਿਆਲ ਵਿਧਾਨ ਸਭਾ ਖੇਤਰ ਬਣਦੇ ਆ ਜਿੱਥੋਂ aamaadmiparty ਨੂੰ ਲੀਡ ਮਿਲੀ ਹੈ। ਤੁਸੀਂ ਇਹ ਦੇਖੋ ਕਿੱਥੋਂ ਕਿੱਥੇ ਆ ਗਏ ਆ, ਕਿਉਂਕਿ ਹੁਣ ਪੰਜਾਬ ਦੇ ਮੁੱਦਿਆਂ ਦੇ ਲੋਕ ਵੀ ਸਮਝ ਚੁੱਕੇ ਨੇ ਕਿ ਯਾਰ ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕਰਨੀ ਹੈ, ਪੰਜਾਬ ਦੇ ਡਰੱਗ ਦੀ ਗੱਲ ਕਰਨੀ ਹੈ, ਪੰਜਾਬ ਦੇ ਕਿਸਾਨੀ ਤੇ ਕਰਜ਼ ਦੀ ਗੱਲ ਕਰਨੀ ਹੈ, ਲੇਕਿਨ ਜਦੋਂ ਤੱਕ ਤੁਸੀਂ ਪੰਜਾਬ ਦੇ ਇਸ਼ੂਜ਼ 'ਤੇ ਗੱਲ ਨਹੀਂ ਕਰੋਗੇ ਤੇ ਪੰਜਾਬ ਦਾ ਉਹ ਰਾਜਾ ਨਹੀਂ ਬਣ ਸਕਦਾ। ਇਹੀ ਸੁਖਮਿੰਦਰ ਸਿੰਘ ਗਰੇਵਾਲ ਕਰ ਰਹੇ ਨੇ ਹੁਣ, ਇਹੀ ਹਰਜੀਤ ਸਿੰਘ ਗਰੇਵਾਲ ਕਰ ਰਹੇ ਨੇ ਕਿ ਅਸੀਂ ਜਿਹੜਾ ਪੰਜਾਬ ਦਾ ਬਲੱਡ ਹੈ ਜਾਂ ਪੰਜਾਬ ਦਾ ਖੂਨ ਹੈ ਉਹਦੇ ਤਾਂ ਰਾਖੇ ਬਣੀਏ ਆਪਾਂ। ਇਹੀ ਗੱਲ ਪ੍ਰਗਟ ਸਿੰਘ ਕਰ ਰਹੇ ਨੇ ਅੱਜ ਕੱਲ੍ਹ। ਤੁਸੀਂ ਦੇਖਿਆ ਹੁਣ ਪ੍ਰਗਟ ਸਿੰਘ ਜਿਹੜੇ ਨੇ ਜਦੋਂ, ਚਲੋ ਖੈਰ ਪ੍ਰਗਟ ਸਿੰਘ ਹੋਰਾਂ ਦੀ ਤਾਂ ਇੱਕ ਤਾਰੀਫ ਹੈ ਬਈ ਜਦੋਂ ਉਹ ਸੱਤਾ 'ਚ ਵੀ ਸੀਗੇ ਉਹ ਕੈਪਟਨ ਅਮਰਿੰਦਰ ਸਿੰਘ ਦਾ ਕਿੱਲਾ ਠੋਕ ਕੇ ਰੱਖਦੇ ਸੀ। ਉਹਨਾਂ ਨੇ ਕਿਤੇ ਨਾ ਕਿਤੇ ਪੰਜਾਬ ਦੇ ਮੁੱਦੇ ਦੀ ਐ ਛੈਣੀ ਹਥੌੜਾ ਮਾਰ ਦੇਣਾ, ਬਾਹਰ ਨਿਕਲਣਾ ਉਹਨਾਂ ਨੇ ਮੀਟਿੰਗ 'ਚੋਂ ਕੋਈ ਨਾ ਕੋਈ ਉਹਦੇ ਬੋਲ ਦੇਣਾ, ਪੰਜਾਬ ਦਾ ਮੁੱਦਾ ਖੜਾ ਕਰ ਦੇਣਾ। ਹੁਣ ਵੀ ਜਿਹੜਾ ਬੋਲਦੇ ਨੇ ਪ੍ਰਗਟ ਸਿੰਘ, ਦੇਖੋ ਤੁਸੀਂ ਇਹਨਾਂ ਦੇ ਹਰ ਬਿਆਨ ਦੇ ਵਿੱਚ ਪੰਜਾਬ ਦੇ ਮੁੱਦੇ ਦੀ ਝਲਕ ਆ, ਤੇ ਲੋਕ ਇਸੇ ਕਰਕੇ ਲਾਈਕ ਕਰਦੇ ਆ, ਇਸੇ ਕਰਕੇ ਉਹਨਾਂ ਨੂੰ ਜਿਤਾਤਾ, ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਵਾਪਸ ਜਿਤਾਤਾ ਨਾ, ਕਿਉਂਕਿ ਪੰਜਾਬ ਦੇ ਮੁੱਦਿਆਂ ਨਾਲ ਖੜਾ ਹੋ ਗਿਆ। ਤੇ ਜੇ ਉਹ ਅਨਕੰਡੀਸ਼ਨਲ ਸਪੋਰਟ 'ਚ ਰਹਿੰਦਾ ਕਿ ਮੈਂ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਪੋਤਾ, ਤੇ ਫਿਰ ਜਿੱਤਣਾ ਨਹੀਂ ਸੀ। ਇਸੇ ਕਰਕੇ ਲੋਕ ਰਾਣੇ ਗੁਰਜੀਤ ਨੂੰ ਪਿਆਰ ਕਰਦੇ ਆ, ਇਸੇ ਕਰਕੇ ਜਿਹੜਾ ਵਾ ਅਵਤਾਰ ਹੈਨਰੀ ਨੂੰ ਪਿਆਰ ਕਰਦੇ, ਇਹਦੇ ਮੁੰਡੇ ਨੂੰ ਪਿਆਰ ਕਰਦੇ ਆ, ਜਾਂ ਹੋਰ ਜਿਹੜੇ ਕਾਂਗਰਸ ਦੇ ਲੀਡਰ ਆ ਤੁਸੀਂ ਦੇਖੋ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਵੋਕਲ ਰਹਿੰਦੇ ਆ। ਹੁਣ ਭਗਵੰਤ ਮਾਨ ਤਾਂ ਵੋਕਲ ਹੈਗੇ ਪੰਜਾਬ ਦੇ ਮੁੱਦਿਆਂ ਤੇ, ਲੇਕਿਨ ਇਸ ਟਾਈਮ ਉਹ ਸੱਤਾ 'ਚ ਹੈ, ਉਹਨਾਂ ਨੂੰ ਪ੍ਰੈਕਟੀਕਲੀ ਪੰਜਾਬ ਦੇ ਮੁੱਦਿਆਂ ਦੇ ਕਰਕੇ ਦਿਖਾਉਣਾ ਪੈਣਾ। ਜੇ ਉਹ ਪੰਜਾਬ ਦੇ ਮੁੱਦਿਆਂ ਤੇ ਅੱਜ ਡਿਲੂਟ ਹੋ ਜਾਣਗੇ ਪੰਜਾਬ ਦੇ ਮੁੱਦੇ, ਮੈਨੂੰ ਨਹੀਂ ਲੱਗਦਾ ਕਿ ਅਗਲੀ ਵਾਰ ਸਰਕਾਰ ਬਣਦੀ ਆ।
ਅੱਛਾ ਡਾਕਟਰ ਸਾਹਿਬ, ਇੱਕ ਮਾਮਲਾ ਹੋਰ ਹੈ ਜਿਹੜਾ ਤੁਹਾਡੇ ਨਾਲ ਵਿਚਾਰਨਾ ਜ਼ਰੂਰੀ ਹੈ। ਇੱਕ ਸਾਬਕਾ ਮੰਤਰੀ ਬਾਰੇ ਚਰਚਾ ਚੱਲਦੀ ਪਈ ਆ। ਹਾਲ ਹੀ ਦੇ ਵਿੱਚ ਅਨਮੋਲ ਗਗਨ ਮਾਨ ਦਾ ਅਸਤੀਫਾ ਤਾਂ ਜ਼ਰੂਰ ਉਹਨਾਂ ਨੇ ਦੇ ਦਿੱਤਾ, ਪਰ ਹੁਣ ਚਰਚਾ ਇਹ ਛਿੜ ਗਈ ਕਿ ਅਨਮੋਲ ਗਗਨ ਮਾਨ ਜਾਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਲੰਘੇ 2.5 ਸਾਲਾਂ ਦੇ ਵਿੱਚ ਕਰੋੜਾਂ ਰੁਪਇਆਂ ਦਾ ਘਪਲਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ cmbhagwantmann ਨੇ ਉਹਨਾਂ ਨੂੰ ਕੱਢਿਆ। ਇਹਦੇ 'ਚ ਕਿੰਨੀ ਸੱਚਾਈ ਹੈ?
ਦੇਖੋ ਮੇਰੇ ਕੋਲ ਕੋਈ ਸਬੂਤ ਨਹੀਂ ਹੈ, ਐਵੇਂ ਗੱਲਾਂ ਹੀ ਜਿੱਦਾਂ ਤੁਸੀਂ ਮੈਨੂੰ ਪੁੱਛਿਆ ਸਵਾਲ ਇਦਾਂ ਹੀ ਮੈਂ ਚਾਰ ਬੰਦਿਆਂ ਕੋਲ ਸੁਣਦਾ ਪਿਆ। ਲੇਕਿਨ ਗੱਲ ਇਹ ਹੈ ਕਿ ਅਨਮੋਲ ਗਗਨ ਮਾਨ ਜੋ ਮੈਂ ਸਮਝਦਾ ਉਹਦਾ ਵੀ ਵਿਵਾਦਾਂ ਨਾਲ ਪੂਰਾ ਨਾਤਾ ਰਿਹਾ, ਜਿਹੜਾ ਉਹਨੇ ਜਿੰਨੀ ਦੇਰ ਉਹ ਮੰਤਰੀ ਰਹੀ ਹੈ। ਪਹਿਲਾਂ ਸੰਵਿਧਾਨ ਦੇ ਖਿਲਾਫ ਬੋਲਿਆ ਗਿਆ, ਸੰਵਿਧਾਨ ਦੇ ਬਾਰੇ ਟਿੱਪਣੀ ਕਰਤੀ, ਬੜਾ ਰੋਸ਼ ਪਿਆ, ਦਲਿਤਾਂ ਨੇ ਰੌਲਾ ਪਾਇਆ, ਉਤੋਂ ਹਟੇ। ਇੱਕ ਵਾਰ ਯਾਦ ਹੋਣਾ ਵਾਇਰਲ ਹੋ ਗਈ, ਡੀਐਸਪੀ ਦੀ ਕੁਰਸੀ ਤੇ ਬੈਠ ਗਏ, ਬੜਾ ਰੌਲਾ ਪਿਆ ਵੀ ਪ੍ਰੋਟੋਕੋਲ ਚਲੋ ਹੋਣਗੇ, ਤੁਸੀਂ ਐਮਐਲਏ ਹੋਵੋਗੇ ਮੰਤਰੀ, ਲੇਕਿਨ ਡੀਐਸਪੀ ਦੀ ਕੁਰਸੀ ਤਾਂ ਡੀਐਸਪੀ ਦੀ ਕੁਰਸੀ ਆ, ਉਹਦੇ ਉੱਤੇ ਬੜਾ ਰੌਲਾ ਰੱਪਾ ਪਿਆ ਰਿਹਾ। ਫਿਰ ਆ ਜਿਹੜੇ ਵੀਡੀਓ ਬੜੀਆਂ ਵਾਇਰਲ ਹੋਈਆਂ ਐਮਐਸਪੀ ਦੇ ਉੱਤੇ, ਅਸੀਂ 5 ਮਿੰਟ 'ਚ ਐਮਐਸਪੀ ਦੇਵਾਂਗੇ, ਚੁਟਕੀ ਵਾਲੇ ਮੈਂ 5 ਮਿੰਟ 'ਚ ਦੇਵਾਂਗੇ।
ਚੁਟਕੀ ਵਾਲੇ ਮੰਤਰੀ ਕਹਿੰਦੇ।
ਆ ਹੁਣ ਫਿਰ ਵੀਡੀਓ ਇੱਕ ਵਾਇਰਲ ਹੋਈ ਬਈ ਰੌਲਾ ਜਿਹਾ ਪਾ ਲਿਆ ਸੀ, ਮੇਰੇ ਨਾਂ ਤੇ ਕਿਸੇ ਨੇ ਪੈਸਾ ਲਿੱਤਾ ਤੇ ਫਿਰ ਦੇਖਿਓ। ਇਹ ਇਸ ਦਾ ਮਤਲਬ ਕਿਤੇ ਨਾ ਕਿਤੇ 2.5 ਸਾਲਾਂ ਦੇ ਵਿੱਚ ਅਨਮੋਲ ਗਗਨ ਮਾਨ ਇਹ ਸ਼ੋਅ ਕਰ ਗਈ ਆ ਵੀ 2.5 ਸਾਲਾਂ 'ਚ ਪੈਸੇ ਲਿੱਤੇ ਜਾ ਰਹੇ ਆ। ਇਹ ਇੱਕ ਮਿਨਿਸਟਰ ਐਡੇ ਅਲਫਾਜ਼ ਕਹਿੰਦੀ ਹੈ ਤੇ ਉਹਦਾ ਇਹ ਮਤਲਬ ਹੈ ਕਿ ਇਸ ਦਾ ਮਤਲਬ ਕਿਤੇ ਨਾ ਕਿਤੇ ਬਿਊਰੋਕ੍ਰੇਸੀ ਵੱਲੋਂ, ਅਫਸਰਸ਼ਾਹੀ ਵੱਲੋਂ ਲੁੱਟ ਖਸੁੱਟ ਚੱਲ ਰਹੀ ਹੈ। ਔਰ ਉਹਦੇ ਕਹਿਣ ਦਾ ਜਿਹੜਾ ਉਹਨੇ ਦਿਆ, ਉਹਦੇ ਨਾਲ ਉਹ ਮੋਹਰ ਲੱਗ ਗਈ ਬਈ ਇਹਦਾ ਮਤਲਬ ਅਫਸਰਸ਼ਾਹੀ ਪੰਜਾਬ 'ਚ ਲੁੱਟ ਕਰ ਰਹੀ। ਜੇ ਅਫਸਰਸ਼ਾਹੀ ਲੁੱਟ ਕਰ ਰਹੀ ਹੈ, ਫਿਰ ਫੇਲ ਕੌਣ ਹੈ? ਫੇਲ ਤਾਂ ਨਾ ਤਾਂ ਸਾਹਿਬ ਸਿੰਘ ਨੇ ਹੈ ਉਹਦੇ ਵਿੱਚ ਫੇਲ, ਨਾ ਤਾਂ ਸੁਰਿੰਦਰਪਾਲ ਹੈ, ਫੇਲ ਤਾਂ ਫਿਰ ਸਰਕਾਰ ਹੈ ਔਰ ਉਹ ਸਰਕਾਰ ਦਾ ਪਾਰਟ ਹੈ। ਮੈਨੂੰ ਲੱਗਦਾ ਕਿ ਜਿਹੜਾ ਡਿਸਿਪਲਨ ਦੇ ਵਿੱਚ ਰਹਿਣਾ, ਜਿਵੇਂ ਕੰਗਣਾ ਰਣੌਤ ਉੱਥੇ ਬੋਲਦੀ ਹੈ, ਚਲੋ ਉਹਦਾ ਬੋਲਣਾ ਹੋਰ ਢੰਗ ਦਾ। ਅਨਮੋਲ ਗਗਨ ਮਾਨ ਨੂੰ ਵੀ ਅਗਰ ਇਹ ਅਫਸਰਸ਼ਾਹੀ ਬਾਰੇ ਕੋਈ ਸ਼ਿਕਾਇਤ ਹੈ, ਸਰਕਾਰ ਦੇ ਕਿਸੇ ਨੁਮਾਇੰਦਿਆਂ ਤੋਂ ਸ਼ਿਕਾਇਤ ਹੈ, ਤੇ ਸੀਐਮ ਦੇ ਨਾਲ ਬੰਦ ਕਮਰੇ 'ਚ ਗੱਲਾਂ ਹੁੰਦੀਆਂ। ਜਦੋਂ ਇੱਕ ਮਿਨਿਸਟਰ ਵੋਕਲ ਹੋਵੇ ਆ ਕੇ, ਇਸ ਦਾ ਮਤਲਬ ਉਹ ਸਰਕਾਰ ਨੂੰ ਹੀ ਕਟਘਰੇ 'ਚ ਖੜਾ ਕਰ ਰਿਹਾ ਔਰ ਇਸ ਦਾ ਮਤਲਬ ਉਹਨੇ ਆਪਣੀ ਸਰਕਾਰ ਨੂੰ ਇੱਕ ਜੱਜ ਦੇ ਅੱਗੇ ਕਟਘਰੇ 'ਚ ਕਰਤਾ, ਜਨਤਾ ਉਹਦੇ ਵਿੱਚ, ਜਨਤਾ ਦੀ ਅਦਾਲਤ ਕਹਿ ਦਈਏ ਪੰਜਾਬੀ 'ਚ, ਉਹ 'ਚ ਖੜਾ ਕਰਤਾ ਬਈ ਇਹਦਾ ਮਤਲਬ ਪੰਜਾਬ ਦੇ ਵਿੱਚ ਪੈਸਿਆਂ ਦੀ ਲੁੱਟ ਖਸੁੱਟ ਚੱਲ ਰਹੀ ਹੈ।
ਨਹੀਂ, ਫਿਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ ਜਾਂ ਉਹਨਾਂ ਨੂੰ ਕਹਿ ਦੇਣਾ ਕਿ ਆਪਣਾ ਅਸਤੀਫਾ ਦੇ ਦਿਓ, ਇਹ ਉਸ ਕਰਪਸ਼ਨ ਨੂੰ ਨੱਥ ਪਾਉਣਾ ਹੈ ਜਾਂ ਕਰਪਸ਼ਨ ਨੂੰ ਪਰਦੇ ਓਹਲੇ ਰੱਖ ਦੇਣਾ ਹੈ?
ਨਹੀਂ, ਇਦਾਂ ਨਹੀਂ ਹੁੰਦਾ। ਦੇਖੋ, aamaadmiparty ਦੀ ਨਾ ਇੱਕ ਤੁਸੀਂ ਪੁਰਾਣਾ ਇਤਿਹਾਸ ਤੇ ਆਈਡੀਓਲੋਜੀ ਦੇਖੋ। aamaadmiparty 'ਚ ਜਿਹੜਾ ਜ਼ਿਆਦਾ ਵੋਕਲ ਹੁੰਦਾ, ਜ਼ਿਆਦਾ ਬੋਲਦਾ, ਉਹ ਪਾਰਟੀ ਉਹਨੂੰ ਜ਼ਿਆਦਾ ਅੱਗੇ ਨਹੀਂ ਕਰਦੀ। ਈਵਨ ਬੀਜੇਪੀ 'ਚ ਵੀ ਇਹੀ ਹਾਲ ਹੈ। ਭਾਰਤੀ ਜਨਤਾ ਪਾਰਟੀ 'ਚ ਜਿਹੜੇ ਚੰਗੇ ਬੁਲਾਰੇ ਨੇ, ਉਹ ਟਾਈਮ ਬੀਇੰਗ ਆਉਂਦੇ ਨੇ, ਫਿਰ ਉਹਨਾਂ ਨੂੰ ਉਹ ਜਦੋਂ ਦੇਖੇ ਕਿ ਇਹ ਬਹੁਤ ਜ਼ਿਆਦਾ ਬੋਲਣ ਲੱਗ ਪਿਆ, ਉਹਨੂੰ ਸਾਈਡ ਤੇ। ਉਹਨਾਂ ਨੂੰ ਚਾਹੀਦਾ ਹੁੰਦਾ ਬਈ ਬਿਲਕੁਲ ਸ਼ਰੀਫ ਆਦਮੀ ਹੱਥ ਜੋੜ ਕੇ ਬੈਠਾ ਰਹੇ। ਹੁਣ ਜਾਖੜ ਨਹੀਂ ਬੋਲਦੇ, ਜਿੱਦਣ ਜਾਖੜ ਬੋਲਣ ਲੱਗ ਪਏ, ਉਹਨਾਂ ਨੇ ਕਹਿਣਾ ਇੱਧਰ ਆ ਜਾਓ, ਉਹ ਰਸਤਾ ਠੀਕ ਹੈ ਨਾ। ਇਸ ਕਰਕੇ ਪਾਰਟੀ ਦੀ ਇੱਕ ਆਪਣੀ ਆਪਣੀ ਵਰਕਿੰਗ ਸਟਾਈਲ ਹੁੰਦਾ, ਆਈਡੀਓਲੋਜੀ ਹੁੰਦੀ ਹੈ। aamaadmiparty ਵੀ ਉਸੇ ਆਈਡੀਓਲੋਜੀ 'ਚ ਹੈ ਬਈ ਜਿੰਨਾ ਬੋਲਣਾ ਉਹ ਉਨਾ ਹੀ ਤੁਸੀਂ ਬੋਲਣਾ, ਉਸ ਤੋਂ ਅੱਗੇ ਨਹੀਂ ਬੋਲਣਾ। ਪਾਰਟੀ ਸੈਂਟਰਲਾਈਜ਼ਡ।
ਸੈਂਟਰਲਾਈਜ਼ਡ ਮਾਈਂਡਸੈਟ।
ਦੇਖੋ, ਹਰ ਪਾਰਟੀ ਡਿਸਿਪਲਨ ਨੂੰ ਚਲਾਉਣਾ, ਸਰਕਾਰ ਨਹੀਂ ਤਾਂ ਛੋਟੀਆਂ ਛੋਟੀਆਂ ਗੱਲਾਂ 'ਚ ਕੰਮ ਛੱਡ ਕੇ ਘਿਰੀ ਰਹੂਗੀ। ਹੁਣ ਤੁਸੀਂ ਇਹ ਦੇਖੋ, ਪੰਜਾਬ ਦੇ ਵਿੱਚੋਂ ਮਾਲਵਿੰਦਰ ਕੰਗ ਨੇ, ਬੜੇ ਅੱਛੇ ਬੁਲਾਰੇ ਨੇ, ਲੇਕਿਨ ਮਾਲਵਿੰਦਰ ਕੰਗ ਮੁੱਦਿਆਂ ਤੇ ਬੋਲਦੇ ਨੇ, ਆਪਣੀ ਸਰਕਾਰ ਨੂੰ ਕਟਘਰੇ 'ਚ ਖੜਾ ਕਰਨ ਤੋਂ ਗੁਰੇਜ਼ ਕਰਦੇ। ਹਾਂ, ਸਵਾਲ ਪੁੱਛੋ, ਤਰਕਪੂਰਨ ਜਵਾਬ ਦਿੰਦੇ ਨੇ। ਨੀਲ ਗਰਗ ਆ। ਇਸ ਕਰਕੇ ਜਿਹੜੀ ਮੇਰੀ ਆਪਣੀ ਸੋਚ ਹੈ ਕਿ ਇੱਕ ਮਿਨਿਸਟਰ ਦੀ ਕੁਰਸੀ ਤੇ ਜਦੋਂ ਤੁਸੀਂ ਬੈਠ ਜਾਓ, ਬਾਕੀ ਤੁਸੀਂ ਜਿਹੜਾ ਸਵਾਲ ਪੁੱਛਿਆ ਉਹ ਡਿਫਰੈਂਟ ਹੈ, ਮਿਨਿਸਟਰ ਦੀ ਕੁਰਸੀ ਤੇ ਬੈਠ ਜਾਓ, ਫਿਰ ਤੁਸੀਂ ਆਪਣੀ ਕੁਰਸੀ ਨੂੰ ਕਟਘਰੇ 'ਚ ਨਹੀਂ ਖੜਾ ਕਰ ਸਕਦੇ।
ਠੀਕ ਹੈ। ਇਹ ਕੁਝ ਉਹ ਗੱਲਾਂ ਜਿਨ੍ਹਾਂ ਨੂੰ ਲੈ ਕੇ ਫਿਲਹਾਲ ਲੰਘੇ ਦਿਨਾਂ ਤੋਂ ਸਵਾਲ ਖੜੇ ਹੋ ਰਹੇ ਸੀ, ਡਾਕਟਰ ਸਾਹਿਬ ਨੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਆਉਂਦਾ ਸਮਾਂ ਕਿਹੜੇ ਵੱਡੇ ਖੁਲਾਸੇ ਲੈ ਕੇ ਆਵੇਗਾ, ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਣੇ ਰਹੋ oneindiapunjabi ਤੇ।